ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਕੋਲ ਪੱਗ ਹੈ ਵਾਈਟ ਕਲਰ ਦੀ। ਇਹ ਪੱਗ ਸਾਡੇ ਕੋਲ ਹੈਗੀ ਸਾਢੇ ਪੰਜ ਮੀਟਰ, ਸਾਢੇ ਪੰਜ ਮੀਟਰ ਪੱਗ ਹੈ। ਇਹਨੂੰ ਅਸੀਂ ਸੈਂਟਰ 'ਚੋਂ ਸਿੱਧਾ ਕੀਤਾ, ਸਿੱਧਾ ਕਰਕੇ ਇਹਦਾ ਅਸੀਂ ਕੋਨਾ ਫੜ ਲਿਆ ਔਰ ਉਸ ਵਿਚਕਾਰੋਂ ਸਾਰੀ ਸਿੱਧੀ ਕਰਕੇ ਦੂਸਰੇ ਪਾਸੇ ਦਾ ਸਿਰਾ ਇਹਦਾ ਅਸੀਂ ਜਿਹੜਾ ਕੋਨਾ ਹੈਗਾ ਉਹ ਫੜ ਲੈਣਾ। ਦੂਸਰਾ ਕੋਨਾ ਲੈ ਲਿਆ। ਦੋਨਾਂ ਕੋਨਿਆਂ ਨੂੰ ਨੀਚੇ ਉੱਪਰ ਰੱਖਣਾ, ਇੱਕ ਤੁਸੀਂ ਨੀਚੇ ਰੱਖ ਦਿਓ, ਇੱਕ ਉੱਪਰ ਰੱਖ ਦਿਓ। ਲੈਫਟ ਸਾਈਡ ਵਾਲਾ ਨੀਚੇ ਰੱਖ ਕੇ ਰਾਈਟ ਵਾਲਾ ਉੱਪਰ ਰੱਖ ਦਿਓ। ਹੁਣ ਇਹਨੂੰ ਅਸੀਂ ਸਿਲਾਈ ਮਾਰਨੀ ਹੈ। ਅਗਰ ਇਲੈਕਟ੍ਰੋਨਿਕ ਮਸ਼ੀਨ ਹੈ, ਫੰਕਸ਼ਨ ਵਾਲੀ ਹੈ, ਜਿਵੇਂ ਜਿਗਜ਼ੈਗ ਵਗੈਰਾ ਹੋ ਜਾਂਦਾ ਇੱਥੇ, ਤੇ ਅਸੀਂ ਇਹਦੇ 'ਤੇ ਸਿੱਧੀ ਸਿਲਾਈ ਨਹੀਂ ਮਾਰਾਂਗੇ, ਇਹਨੂੰ ਆਪਾਂ ਜਿਗਜ਼ੈਗ ਕਰਾਂਗੇ, ਕਿਉਂਕਿ ਸਿੱਧੀ ਸਿਲਾਈ ਕਦੀ ਕਦੀ ਉਧੜ ਵੀ ਜਾਂਦੀ ਹੈ। ਇਸ ਕਰਕੇ ਇਹਨੂੰ ਆਪਾਂ ਜਿਗਜ਼ੈਗ ਵਾਲੀ ਸਿਲਾਈ ਮਾਰਾਂਗੇ। ਉਹਦੇ ਇਹ ਮਸ਼ੀਨ ਦੇ ਉੱਪਰ ਨੰਬਰ ਜਿਵੇਂ ਲਿਖੇ ਹੁੰਦੇ ਆ, ਉਸ ਹਿਸਾਬ ਨਾਲ ਕਰਾਂਗੇ ਅਸੀਂ। ਇਹਦੇ ਉੱਪਰ ਦੇਖੋ ਇੱਕ, ਦੋ, ਤਿੰਨ, ਚਾਰ, ਆਪਾਂ ਦੋ ਔਰ ਤਿੰਨ ਦੇ ਸੈਂਟਰ 'ਚ ਲੈ ਕੇ ਜਾਵਾਂਗੇ ਔਰ ਇਸ ਸਾਈਡ ਤੋਂ ਆਪਾਂ ਸੀ ਦੇ ਉੱਪਰ ਲੈ ਕੇ ਜਾਵਾਂਗੇ, A B C। ਅਗਰ A ਦੇ ਉੱਤੇ ਰੱਖਾਂਗੇ ਤੇ ਫਿਰ ਸਾਡੀ ਸਿੱਧੀ ਸਿਲਾਈ ਲੱਗੇਗੀ। ਆਪਾਂ ਸੀ ਦੇ ਉੱਪਰ ਲੈ ਕੇ ਜਾਵਾਂਗੇ, ਜ਼ਿਗਜ਼ੈਗ ਸੀ ਦੇ ਉੱਪਰ ਜ਼ਿਗਜ਼ੈਗ ਬਣਿਆ ਹੋਇਆ, ਆਪਾਂ ਸੀ ਵਾਲੇ ਉੱਪਰ ਲੈ ਜਾਵਾਂਗੇ, ਉਹਦੇ ਤੇ ਅਸੀਂ ਜ਼ਿਗਜ਼ੈਗ ਮਾਰ ਲਾਂਗੇ, ਜਿਹਦੇ ਨਾਲ ਪੱਗ ਸਾਡੀ ਉਧੜੇਗੀ ਨਹੀਂ, ਬਿਲਕੁਲ ਪੱਕੀ ਸਿਲਾਈ ਵੱਜ ਜਾਏਗੀ ਸਾਡੀ। ਇਹਨੂੰ ਅਸੀਂ ਕਰ ਲਿੱਤਾ ਸਿੱਧਾ, ਬਸ ਇਹਨੂੰ ਆਪਾਂ ਸਿਲਾਈ ਨੂੰ ਮਾਰ ਦੇਣਾ ਇੱਥੇ ਉੱਪਰ। ਦੋ ਔਰ ਤਿੰਨ ਦੇ ਵਿੱਚ ਕਰਕੇ ਮਾਰੋਗੇ ਤਾਂ ਜ਼ਿਆਦਾ ਵਧੀਆ ਵੱਜਦੀ ਹੈ, ਬਾਕੀ ਅੱਗੇ ਪਿੱਛੇ ਜ਼ਿਆਦਾ ਜ਼ਿਆਦਾ ਛੋਟੀ ਹੋ ਜਾਏਗੀ ਜਾਂ ਜ਼ਿਆਦਾ ਵੱਡਾ ਵੱਖਰਾ ਹੋ ਜਾਏਗਾ। ਆਪਾਂ ਇਹ ਸਿਲਾਈ ਸਾਰੀ ਪੱਗ ਨੂੰ ਮਾਰ ਲਿੱਤੀ ਹੈ। ਸਾਡੀ ਥੋੜ੍ਹੀ ਜਿਹੀ ਪੱਗ ਰਹਿ ਗਈ ਹੈ। ਇੱਥੋਂ ਅਸੀਂ ਇੱਕ ਜਾਂ ਦੋ ਗਿੱਠ ਛੱਡ ਕੇ ਸੈਂਟਰ ਫੜ ਲਾਂਗੇ। ਇਹਦਾ ਸੈਂਟਰ ਫੜ ਕੇ ਇਹਦੇ ਵਿੱਚੋਂ ਅਸੀਂ ਕੱਟ ਲਗਾਉਣਾ, ਬਹੁਤ ਦੋਨੋਂ ਪਾਸੇ ਸਿੱਧਾ ਕਰਾਂਗੇ। ਇੱਧਰੋਂ ਰੱਖ ਦਿੱਤਾ ਇੱਕ, ਦੋ, ਦੋ ਗਿੱਠਾਂ ਛੱਡ ਕੇ ਔਰ ਸਾਈਡ ਤੋਂ ਫੜ ਕੇ ਬਰਾਬਰ ਕਰ ਲੈਣੀ ਹੈ। ਬਰਾਬਰ ਕਰਦੇ ਹੋਏ ਅਸੀਂ ਇੱਥੋਂ ਦੀ ਕੈਂਚੀ ਦੇ ਨਾਲ ਕੱਟਣਾ ਹੈ। ਇੱਥੇ ਅਸੀਂ ਕਈ ਲੋਕ ਕਰਦੇ ਆ ਖਿੱਚ ਕੇ ਫਾੜ ਦਿੰਦੇ, ਲੇਕਿਨ ਖਿੱਚ ਕੇ ਫਾੜਾਂਗੇ ਤਾਂ ਛੋਟਾ ਵੱਡਾ ਸਾਈਜ਼ ਵੀ ਹੋ ਸਕਦਾ, ਪੱਗ ਛੋਟੀ ਵੱਡੀ ਹੋ ਜਾਏਗੀ। ਇਸ ਕਰਕੇ ਅਸੀਂ ਫੜ ਕੇ ਸਿਰੇ ਨੂੰ ਰੱਖ ਕੇ ਫਿਰ ਕੈਂਚੀ ਦੇ ਨਾਲ ਹੀ ਕਟਿੰਗ ਕਰਾਂਗੇ।
ਕੈਂਚੀ ਨਾਲ ਕਟਿੰਗ ਕਰੋਗੇ ਨਾ, ਬਿਲਕੁਲ ਬਰਾਬਰ ਆ ਜਾਏਗਾ ਸੈਂਟਰ 'ਚੋਂ ਫੜ ਕੇ। ਬਸ ਇਹ ਦੋਨੋਂ ਹੁਣ ਸੇਮ ਸੇਮ ਆ ਜਾਣਗੇ, ਦੋਵੇਂ ਬਰਾਬਰ ਆ ਗਏ। ਦੋਵਾਂ ਨੂੰ ਫੜ ਕੇ ਇਹਦੇ ਉੱਪਰ ਹੁਣ ਆਪਾਂ ਸਿਲਾਈ ਮਾਰ ਦੇਣੀ ਹੈ। ਬਹੁਤ ਸੌਖਾ ਤਰੀਕਾ ਹੈ, ਪੱਗ ਦੀ ਸਿਲਾਈ ਆਰਾਮ ਨਾਲ ਘਰ ਵੀ ਵੱਜ ਜਾਂਦੀ ਹੈ। ਦੇਖੋ, ਅਗਰ ਦੂਸਰੀ ਮਸ਼ੀਨ ਹੈਗੀ ਹੈ ਤੇ ਹੱਥ ਵਾਲੀ, ਉਹਦੇ ਨਾਲ ਵੀ ਅਸੀਂ ਆਰਾਮ ਨਾਲ ਮਾਰ ਲੈਂਦੇ ਹਾਂ, ਉਹਦੇ ਨਾਲ ਥੋੜ੍ਹੀ ਸਿੱਧੀ ਲੱਗੇਗੀ। ਅਗਰ ਜ਼ਿਗਜ਼ੈਗ ਕਰਨਾ ਚਾਹੋ ਤਾਂ ਉਹਦੇ ਤੇ ਤੁਸੀਂ ਹਲਕਾ ਜਿਹਾ ਆਪਣੇ ਹੱਥ ਨਾਲ ਹੀ ਘੁਮਾ ਕੇ ਕਰ ਸਕਦੇ ਹੋ। ਇਹ ਸਾਡੀ ਪੱਗ ਤਿਆਰ ਹੋ ਗਈ।